ਲਾਲ ਪਰੀ ਦੇ ਸਰੂਰ 'ਚ ਜਹਾਜ਼ 'ਚੋਂ ਡਿੱਗਣ ਦੇ ਇਲਜ਼ਾਮਾਂ ਤੋਂ ਬਾਅਦ ਭਗਵੰਤ ਮਾਨ ਨੇ ਵੱਡਾ ਐਲਾਨ ਕਰ ਦਿੱਤਾ। ਭਗਵੰਤ ਮਾਨ ਯਕਦਮ ਮੰਜਰੇ ਆਮ ਤੇ ਆਏ ਨੇ ਤੇ ਉਹਨਾਂ ਨੇ ਸਿਆਸਤ ਹਿਲਾ ਕੇ ਰੱਖਤੀ ਹੈ। ਵਿਰੋਧੀਆਂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਜਿਹੜੇ ਵਿਰੋਧੀ ਖਾਸ ਕਰਕੇ ਵਿਕਰਮ ਮਜੀਠੀਆ ਭਗਵੰਤ ਮਾਨ ਦਾ ਮਖੌਲ ਉਡਾਉਂਦੇ ਸੀ, ਮਜ਼ਾਕ ਬਣਾਉਂਦੇ ਸੀ, ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ। ਜਵਾਬ ਕਿਵੇਂ ਦਿੱਤਾ ਹੈ, ਕਿਹੜੇ ਤਰੀਕੇ ਦੇ ਨਾਲ ਦਿੱਤਾ ਹੈ, ਭਗਵੰਤ ਮਾਨ ਨੇ ਆਪਣੇ ਅੰਦਾਜ਼ ਤੋਂ ਹਟਦਿਆਂ ਇਹ ਜਿਹੜਾ ਜਵਾਬ ਦਿੱਤਾ ਹੈ, ਕਿਸ ਤਰ੍ਹਾਂ ਨਾਲ ਦਿੱਤਾ, ਇਹਦੇ ਬਾਰੇ ਗੱਲ ਕਰਦੇ ਹਾਂ। ਸਾਰਾ ਮੰਜ਼ਰ ਤੁਹਾਡੇ ਅੱਗੇ ਖੋਲ੍ਹ ਕੇ ਰੱਖਦੇ ਹਾਂ ਕਿ ਸਿਆਸਤ ਹੁਣ ਕਿੱਥੇ ਜਾ ਕੇ ਖੜ ਰਹੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਬੀਤੇ ਦੋ ਤਿੰਨ ਦਿਨਾਂ ਤੋਂ ਵਾਹਵਾ ਚਰਚਾ 'ਚ ਨੇ। ਕੋਈ ਕਹਿੰਦਾ ਮੁੱਖ ਮੰਤਰੀ ਸੰਕਟ 'ਚ ਨੇ, ਕੋਈ ਕਹਿੰਦਾ ਕਿ ਮੁੱਖ ਮੰਤਰੀ ਲਾਲ ਪਰੀ ਦੇ ਸਰੂਰ 'ਚੋਂ ਜਹਾਜ਼ 'ਚੋਂ ਉਤਰਦਿਆਂ ਡਿੱਗ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਦਿੱਲੀ ਦੇ ਅਪੋਲੋ ਹਸਪਤਾਲ ਲਿਆਇਆ ਗਿਆ। ਅਜਿਹੀਆਂ ਖਬਰਾਂ ਬੜੇ ਦਿਨਾਂ ਤੋਂ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ, ਦਿੱਲੀ ਦੇ ਨਾਲ ਭਗਵੰਤ ਮਾਨ ਦੀ ਖੜਕ ਗਈ ਹੈ। ਪਰ ਭਗਵੰਤ ਮਾਨ ਯਕਦਮ ਮੰਜਰੇ ਆਮ ਤੇ ਆਏ ਨੇ ਤੇ ਉਹਨਾਂ ਨੇ ਮੰਜਰੇ ਆਮ ਤੇ ਆ ਕੇ ਜੋ ਐਲਾਨ ਕੀਤਾ ਹੈ, ਜੋ ਚੀਜ਼ ਦਿਖਾਈ ਹੈ, ਉਹਨੇ ਸਾਰਿਆਂ ਨੂੰ ਹੱਕੇ ਬੱਕੇ ਕਰਤਾ। ਤੁਹਾਨੂੰ ਯਾਦ ਹੋਵੇਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਜਰਮਨੀ ਗਏ ਸੀ ਤੇ ਉੱਥੇ B M W ਦੇ ਨਾਲ ਇੱਕ ਕਰਾਰ ਕਰਨ ਦੀ ਗੱਲ ਆਖੀ ਸੀ, ਜਿਹਨੂੰ ਲੈ ਕੇ ਲਗਾਤਾਰ ਮੁੱਖ ਮੰਤਰੀ ਦਾ ਮਖੌਲ ਬਣਾਇਆ ਗਿਆ। ਮੁੱਖ ਮੰਤਰੀ ਨੂੰ ਵਿਕਰਮ ਮਜੀਠੀਆ, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਚੰਨੀ, ਸੁਖਬੀਰ ਬਾਦਲ, ਕਿਸੇ ਨੇ ਨਹੀਂ ਛੱਡਿਆ ਕਿ ਮੁੱਖ ਮੰਤਰੀ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਮਖੌਲ ਨਾ ਉਡਾਇਆ ਗਿਆ ਹੋਵੇ। ਹਾਲਾਂਕਿ ਮੁੱਖ ਮੰਤਰੀ ਵੀ ਲੋਕਾਂ ਨੂੰ ਟਿੱਚਰਾਂ ਕਰਨ ਲੱਗੇ ਅੱਗਾ ਪਿੱਛਾ ਨਹੀਂ ਦੇਖਦੇ, ਪਰ ਹੁਣ ਭਗਵੰਤ ਮਾਨ ਨੇ ਇੱਕ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਜਾਣਕਾਰੀ ਕੀ ਹੈ? ਜਾਣਕਾਰੀ ਇਹ ਹੈ ਕਿ ਭਗਵੰਤ ਮਾਨ ਅਤੇ ਉਹਨਾਂ ਦੀ ਟੀਮ ਨੇ B M W ਦੇ ਨਾਲ ਤੇ ਉਹਨਾਂ ਦੇ ਅਧਿਕਾਰੀਆਂ ਨੂੰ ਪੰਜਾਬ 'ਚ ਲਿਆ ਕੇ ਖੜ੍ਹਾ ਕਰਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ 'ਚ ਬਣਨ ਵਾਲੇ B M W ਦੇ ਪਾਰਟਸਾਂ ਦੇ ਜਿਹੜੀ ਫੈਕਟਰੀ ਲੱਗਣੀ ਆ, ਉਸ ਨੂੰ ਲੈ ਕੇ ਵੱਡਾ ਐਲਾਨ ਕੀਤਾ। ਮੁੱਖ ਮੰਤਰੀ ਨੇ ਆਪਣੀ ਪੋਸਟ ਸਾਂਝੀ ਕੀਤੀ ਹੈ ਸੋਸ਼ਲ ਮੀਡੀਆ ਤੇ, ਜਿਸ 'ਚ ਉਹਨਾਂ ਨੇ ਲਿਖਿਆ ਕਿ ਹੁਣ ਪੰਜਾਬ 'ਚ ਬਣਨਗੇ B M W ਦੇ ਪਾਰਟਸ। ਅੱਜ ਨਾਮੀ ਕੰਪਨੀ B M W ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾਂ ਨਾਲ ਮੁਲਾਕਾਤ ਹੋਈ ਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਥਾਰ ਸਹਿਤ ਚਰਚਾ ਹੋਈ। ਪੰਜਾਬ ਦੇ ਮੰਡੀ ਗੋਬਿੰਦਗੜ੍ਹ ਵਿਖੇ B M W ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ, ਜਿੱਥੇ ਸੈਂਕੜੇ ਕਰੋੜਾਂ ਦਾ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ। ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ। ਪੰਜਾਬ ਦੀ ਨਿਵੇਸ਼ ਪੱਖੀ ਨੀਤੀਆਂ ਦੀ ਇਹਨਾਂ ਨੇ ਸ਼ਲਾਘਾ ਕੀਤੀ ਹੈ। ਅਸੀਂ ਆਪਣੇ ਰੰਗਲਾ ਪੰਜਾਬ ਬਣਾਉਣ ਦੇ ਮਿਸ਼ਨ ਵੱਲ ਅੱਗੇ ਵਧ ਰਹੇ ਹਾਂ। ਦੋ ਚੀਜ਼ਾਂ ਇਸ ਪੋਸਟ ਦੇ ਰਾਹੀਂ ਸਪਸ਼ਟ ਹੁੰਦੀਆਂ ਨੇ। ਤੁਸੀਂ ਕਹੋਗੇ ਕਿ ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹਦਾ ਸਿਆਸੀ ਮਤਲਬ ਕੋਈ ਨਹੀਂ ਨਿਕਲਦਾ, ਪਰ ਇਹਦੇ ਸਿਆਸੀ ਮਤਲਬ ਬੜੇ ਡੂੰਘੇ ਨੇ।
ਇੱਕ ਤਾਂ ਇਹ ਕਿ ਮੁੱਖ ਮੰਤਰੀ ਠੀਕ ਹੋ ਗਏ, ਇਹਦੀ ਅਸੀਂ ਸਾਰੇ ਅਰਦਾਸ ਕਰਦੇ ਸੀ ਕਿ ਮੁੱਖ ਮੰਤਰੀ ਛੇਤੀ ਸਿਹਤਯਾਬ ਹੋ ਜਾਣ, ਇੱਕ ਤਾਂ ਉਹ ਗੱਲ ਚੰਗੀ ਹੋ ਗਈ। ਦੂਜੀ ਗੱਲ ਇਹ ਹੋ ਗਈ ਕਿ ਮੁੱਖ ਮੰਤਰੀ ਨੇ ਆਪਣੀ ਪਾਰਟੀ ਦੇ ਅੰਦਰ ਜਿਹੜਾ ਕਾਟੋ ਕਲੇਸ਼ ਚੱਲ ਰਿਹਾ ਹੈ, ਜਿਹਦੇ ਬਾਰੇ ਕਈ ਤਰ੍ਹਾਂ ਦੇ ਧੂਏ ਉੱਠ ਰਹੇ ਨੇ, ਉਸ ਬਾਰੇ ਵੀ ਸਪਸ਼ਟ ਕਰਤਾ ਕਿ ਭਾਈ ਮੈਂ ਹਜੇ ਮੁੱਖ ਮੰਤਰੀ ਹਾਂ, ਮੈਨੂੰ ਕੋਈ ਹਟਾਉਣ ਹਟਾਉਣ ਵਾਲੀਆਂ ਚਰਚਾਵਾਂ ਜਿਹੜੀਆਂ ਨੇ ਉਹ ਬੇਬੁਨਿਆਦ ਨੇ। ਅਸੀਂ ਕਹਿੰਦੇ ਹਾਂ ਕਿ ਬੇਬੁਨਿਆਦ ਹੀ ਸਾਬਤ ਹੋਣ। ਪਰ ਸਵਾਲ ਇਹ ਹੈ ਕਿ ਇੱਕ ਇਹ ਵੀ ਗੱਲ ਹੈ ਕਿ ਜਿਹੜਾ ਮੁੱਖ ਮੰਤਰੀ ਦਾ ਮਜ਼ਾਕ ਬਣਾਇਆ ਗਿਆ ਕਿ B M W ਕਿੱਥੇ ਆ ਰਹੀ ਹੈ, ਤਾਂ ਉਹ ਵੀ ਮਰੀ ਜਾਂਦੇ ਨੇ, ਭਗਵੰਤ ਮਕੈਨਿਕ ਵਰਕਸ ਨਾਂ ਦਿੱਤਾ ਸੀਗਾ ਵਿਕਰਮ ਮਜੀਠੀਆ ਨੇ। ਹੁਣ ਮੁੱਖ ਮੰਤਰੀ ਨੇ ਇਹ ਚੀਜ਼ ਕਰਕੇ ਦਿਖਾਈ ਹੈ। ਨਿਵੇਸ਼ ਹੁੰਦਾ ਨਹੀਂ ਹੁੰਦਾ ਅਲੱਗਾ ਗੱਲ ਹੈ। ਇਹ ਗੱਲ ਜਿਹੜੀ ਗੱਲ ਮੁੱਖ ਮੰਤਰੀ ਨੇ ਦੱਸੀ ਹੈ ਸੱਚੀ ਹੈ ਝੂਠੀ ਹੈ ਇੱਕ ਅਲੱਗਾ ਗੱਲ ਹੈ, ਪਰ ਜੇ ਸੱਚੀ ਗੱਲ ਹੈ ਤਾਂ ਪੰਜਾਬ ਦੀ ਉਦਯੋਗਿਕ ਜਿਹੜਾ ਮਾਮਲਾ ਹੈ ਉਹਦੇ ਵਿੱਚ ਇੱਕ ਕ੍ਰਾਂਤੀਕਾਰੀ ਕਦਮ ਹੋ ਸਕਦਾ। ਪਰ ਹਾਲਾਂਕਿ ਇਹ ਵੀ ਗੱਲ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ ਪ੍ਰਾਈਵੇਟ ਕੰਪਨੀਆਂ ਦੇ ਅੱਗੇ ਜਿਹੜੀਆਂ ਨੌਜਵਾਨਾਂ ਨੂੰ ਸਹੀ ਉਜਰਤ ਨਹੀਂ ਦਿੰਦੀਆਂ, ਸਹੀ ਮੁੱਲ ਨਹੀਂ ਮੋੜਦੀਆਂ, ਉਹਨਾਂ ਦੀ ਮਿਹਨਤ ਦਾ ਘੱਟ ਤਨਖਾਹਾਂ ਤੇ ਕੰਮ ਕਰਾਉਂਦੀਆਂ ਨੇ, ਕਿਰਤ ਕਾਨੂੰਨਾਂ ਦੀਆਂ ਧੱਜੀਆਂ ਉਡਾਉਂਦੀਆਂ ਨੇ, ਅਜਿਹੀਆਂ ਕੰਪਨੀਆਂ ਦਾ ਫਿਰ ਉਹ ਵੀ ਕੋਈ ਸਵਾਦ ਵਾਲੀ ਗੱਲ ਨਹੀਂ ਹੈਗੀ। ਪਰ ਦੋ ਚੀਜ਼ਾਂ ਕਲੀਅਰ ਹੁੰਦੀਆਂ ਹੋਈਆਂ ਸਪਸ਼ਟ ਨਜ਼ਰ ਆਉਂਦੀਆਂ ਨੇ। ਪਹਿਲੀ ਗੱਲ ਤਾਂ ਇਹ ਕਿ ਆਮ ਆਦਮੀ ਪਾਰਟੀ 'ਚ ਬੇਸ਼ੱਕ ਅੰਦਰ ਖਾਤੇ ਕੁਝ ਚੱਲ ਰਿਹਾ ਹੋਵੇ, ਪਰ ਭਗਵੰਤ ਮਾਨ ਨਾਰਮਲ ਸਥਿਤੀ ਦੇ ਵਿੱਚ ਆਉਣ ਲਈ ਤਿਆਰ ਨੇ, ਉਹਨਾਂ ਨੇ ਇਹ ਗੱਲ ਦਾ ਸਬੂਤ ਦਿੱਤਾ। ਦੂਜੀ ਗੱਲ ਕਿ ਉਹ ਹੁਣ ਠੀਕ ਹੋ ਗਏ ਨੇ ਤੇ ਹੁਣ ਉਹ ਦੱਸ ਦੇਣਗੇ ਭਾਈ ਉਹਨਾਂ ਨੂੰ ਕਾਹਦਾ ਸਰੂਰ ਸੀ ਕਿ ਵਾਕਈ ਜਿਹੜੀ ਗੱਲ ਵਿਕਰਮ ਮਜੀਠੀਆ ਨੇ ਕਹੀ ਜਾਂ ਜਿਹੜੀ ਗੱਲ ਮੰਜਰੇ ਆਮ ਤੇ ਆਈ ਉਹ ਸੱਚੀ ਸੀ ਕਿ ਝੂਠੀ ਸੀ, ਇਹਦੇ ਬਾਰੇ ਉਹ ਜਵਾਬ ਦੇ ਦੇਣਗੇ। ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਨੇ ਕਿ ਮੈਂ ਪੰਜਾਬ ਦੇ ਲਈ ਕੰਮ ਕਰਨਾ ਚਾਹੁੰਦਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੰਮ ਕਰਨਾ ਚਾਹੁੰਦਾ। ਹਾਲਾਂਕਿ ਇਹਦੇ ਵਿੱਚ ਕਈ ਚੀਜ਼ਾਂ ਨੇਗੀਆਂ, ਕਈ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਜਿਹੜੇ ਕਿੰਤੂ ਪਰੰਤੂ ਕੀਤੇ ਜਾ ਸਕਦੇ ਨੇ, ਪਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਅੱਗ ਲੱਗੀ ਹੈ ਹੁਣ ਉਹ ਕਿੰਨਾ ਕੁ ਸੇਕ ਜਿਹੜਾ ਉਹਦਾ ਦੇਖਣ ਨੂੰ ਮਿਲਦਾ ਤਾਂ ਸਮਾਂ ਦੱਸੇਗਾ, ਪਰ ਮੁੱਖ ਮੰਤਰੀ ਨੇ ਸਭ ਅੱਛਾ ਹੋਣ ਦੇ ਸੰਕੇਤ ਦਿੱਤੇ ਨੇ।